ਮੈਂ ਪਿੱਛੇ ਕੀ ਨਾਮ ਆਪਣਾ ਹੋਰ ਜਿਹੜਾ ਮੈਂ ਨਾਮ ਭਾਈ ਸੋਨੀ ਨਾਮ ਮੇਰਾ ਜਿਹੜਾ ਮੁੰਡਾ ਫੜਿਆ ਕੀ ਗੱਲਬਾਤ ਹੋਈ ਹੈ ਇਹ ਗੱਲਬਾਤ ਭਾਈ ਐਦਾ ਹੈ ਕਿ ਮੈਂ ਇੱਕ ਨਹਾ ਰਿਹਾ ਸੀ ਤੇ ਇਹ ਨਾ ਕਿੰਨੇ ਪੰਜ ਮਿੰਟ ਮੈਨੂੰ ਬਾਹਰ ਹੋਇਆ ਨਿਕਲਿਆ ਮੈਂ ਰੋੜ ਤੇ ਆਇਆ ਪਿੱਛੇ ਡਾੜੀ ਨੇ ਮੈਨੂੰ ਫੋਨ ਕਰਤਾ ਯਾਰ ਮੇਰਾ ਮੋਰਸਾਈਕ ਲੈ ਕੇ ਚੁੱਕੇ ਕੋਈ ਮੈਂ ਕਿਹਾ ਫੋਨ ਲੈ ਕੇ ਮੁੰਡੇ ਨੂੰ ਇਕੱਠੇ ਕਿਤੇ ਆਪਣੇ ਨਾਲਦਰ ਮੈਂ ਦੇਖਿਆ ਕਿੱਧਰ ਗਿਆ ਮੈਂ ਅਦਨਾਂ ਪਤ ਤੋਰਪੇ ਸਿੰਬਲ ਚਲੋ ਇਸ ਟਾਈਮ ਇੱਥੇ ਆਣ ਪੈ ਗਿਆ ਜਗਦੰ ਚੀਨੂ ਮੈਂ ਕਿਹਾ ਮੋਰਸਾਈਕ ਜ ਆਪਣੇ ਲੱਗਦਾ ਕਿਹੜੀ ਜਗ੍ਹਾ ਤੂੰ ਗਏ ਮੋਰਸਰ ਇੱਕ ਕਚੈਰੀ ਲੱਗੋ ਉੱਚਾ ਨਹੀਂ ਸਮਝਾ ਹਾਂ ਚਾਹੀਦਾ ਕਿੰਨੀ ਦੇਰ ਲਈ ਵੱਧ ਤੋਂ ਵੱਧ ਭਈ 15 ਮਿੰਟ ਆਇਆ ਅੱਛਾ ਇਹੀ ਲੈ ਗਿਆ ਇਹੀ ਲੈ ਗਿਆ ਸੀ ਮੋਟਰਸਾਈਕਲ ਪੰਜਾਂ ਅੰਡੇ ਤੇ ਰਾਜ ਇਹ ਨਹੀਂ ਦੇਖਿਆ ਕਹਿੰਦਾ ਯਾਰ ਮੋਟਰਸਾਈਕਲ ਦੇ ਡੈਡੀ ਲੱਗਣ ਰਿਹਾ ਹਾਂ ਜੀ ਤੇ ਮੈਂ ਦੇਖ ਕੇ ਪਿੱਛੇ ਆਇਆ ਮੁੰਡੇ ਨੂੰ ਕਿਹਾ ਨੰਬਰ ਦੇਖਿਓ ਇਹ ਨੰਬਰ ਦੇਖ ਕੇ ਕਹਿੰਦਾ 6025 ਆ ਮੈਂ ਕਿਹਾ ਮੋਰਸਾ ਮੇਰਾ ਆਪਣਾ ਹੀ ਆ ਆਪਾਂ ਸੈਰ ਤੇ ਖਲੋਗੇ ਮੈਂ ਕਿਹਾ ਇੱਦਾਂ ਕਰੋ ਮੋਰਸਾ ਨੇ ਕੋਈ ਨਾ ਥਲਾਇਓ ਜਿਹੜਾ ਬੰਦਾ ਆਏਗਾ ਨੂੰ ਲੈਣ ਉਹਨੂੰ ਰੰਗਿਆ ਤੇ ਫਾ ਲੈਣਾ ਪਤੇ ਆਪਾਂ ਦੀ ਬੇਟਕਣ ਲਾ ਕੇ ਥੋੜੀ ਦੇਰ ਚ ਬੰਦਾ ਉਧਰੋਂ ਆ ਰਿਹਾ ਸੀ ਇਹਨੇ ਸਾਨੂੰ ਦੇਖਿਆ ਕਿ ਇਹਦਾ ਢੁੜਕਲਾ ਜੀ ਵਾਰੂ ਫੇਰ ਫਾਲਿਆਂ ਦੇ ਪਿੱਛੋਂ ਕਹਿੰਦਾ ਪਾਜੀ ਮੈਂ ਨਹੀਂ ਕੀਤਾ ਘਰ ਮੈਂ ਕਿ ਤੂੰ ਖਲੋ ਜਾ ਸਭ ਪਤਾ ਲੱਗੇ ਆ ਕੀ ਹੋਇਆ ਕੀ ਨਹੀਂ ਹੋਇਆ ਇਹ ਤੇਰੀ ਬਿਊੜੀ ਆ ਗਈ ਤੇ ਤੈਨੂੰ ਹੁਣੇ ਪਤਾ ਲੱਗੇਗਾ ਜੀ ਮੁਕੇ ਦੀ ਕੋਈ ਸੀਸੀਟੀਵੀ ਫੁਟੇਜ ਹੈ ਜਿੱਥੇ ਮੋਟਰਸਾਈਕਲ ਚ ਕੋਇਆ ਮੋਟਰਸਾਈਕਲ ਨੇ ਦੇਖਿਆ ਇਹ ਵੀ ਅੱਛੀ ਜਿਹੀ ਕਾਚ ਕੀਤਾ ਸ਼ੁਰੂ ਉਹ ਢੁੜਕਲਾ ਮੋਟਰਸਾਈਕਲ ਚ ਕੋਇਆ ਤੇਰਾ ਉੱਥੇ ਵੀ ਹੈਗਾ ਤੇ ਉਹ ਆਪਣੇ ਪਿੱਛੇ ਕੈਮਰਾ ਕੈਮਰੇ ਲੱਗੇ ਆ ਦੇਖਿਆ ਨਹੀਂ ਇੱਥੇ ਉਹ ਸੁਪਤੀ ਨੂੰ ਮਾਰ ਬਟੂਣੀ ਕਪੜੇ ਵਾਲੇ ਕਪੜੇ ਵਾਲੇ ਉਂਦੇ